ਸਾਰੇ ਸੁਣਨ ਵਾਲੇ ਭੈਣਾਂ ਤੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਨਵਾਂ ਵਿਸ਼ਾ ਕੀ ਆ? ਨਵਾਂ ਵਿਸ਼ਾ ਕਿ ਦੇਸ਼ ਦੇ ਲੋਕਾਂ ਨੂੰ ਮਾਰਨ ਵਾਸਤੇ, ਦੇਸ਼ ਦੇ ਲੋਕਾਂ ਨੂੰ ਭੁੱਖਮਰੀ ਵੱਲ ਧੱਕਣ ਵਾਸਤੇ ਕੱਲ੍ਹ ਨੂੰ 9 ਜੁਲਾਈ ਵਾਲੇ ਦਿਨ ਇੱਕ ਅਮਰੀਕਾ ਨਾਲ ਜਿਹੜਾ ਵਾ ਡੀਲ ਹੋ ਰਹੀ ਆ। ਅਮਰੀਕਾ ਜਿਹੜਾ ਵਾ ਉਹ ਧੌਣ ਮਰੋੜ ਕੇ ਦੁਨੀਆ ਦੀ ਤੇ ਇਹ ਡੀਲ ਕਰਨੀ ਚਾਹੁੰਦਾ, ਜਿਹਦੇ ਨਾਲ ਦੇਸ਼ ਦੇ ਕਿਸਾਨ ਬਰਬਾਦ ਹੋਣਗੇ, ਜਿਸ ਦੇ ਨਾਲ ਜੇ ਉਹ ਡੀਲ ਕੱਲ੍ਹ ਨੂੰ ਸਿਰੇ ਚੜ੍ਹ ਜਾਂਦੀ ਹੈ ਅਮਰੀਕਾ ਦੀ, ਜਿਹੜੀ ਕਿ ਉਹ ਚੜ੍ਹਾਉਣੀ ਚਾਹੁੰਦਾ ਵਾ ਬਿਲਕੁਲ ਸਾਰੀ ਦੁਨੀਆ ਦੇ ਦੇਸ਼ਾਂ ਤੇ ਧੌਣ ਤੇ ਗੋਡਾ ਰੱਖ ਕੇ ਵੀ ਜਿੰਨੇ ਵੀ ਮੇਰੇ ਨਾਲ ਵਪਾਰ ਕਰਨਾ ਵਾ, ਜਾਂ ਤੇ ਉਹ ਸਿੱਧਾ ਹੋ ਕੇ ਇੱਧਰ ਆ ਜਾਵੇ, ਨਹੀਂ ਤੇ ਫਿਰ ਟੈਕਸ ਦੇਣ ਵਾਸਤੇ ਤਿਆਰ ਹੋ ਜਾਵੇ, ਜਿਹੜੀ ਉਹਦੀ ਨੀਤੀ ਆ। ਹੁਣ ਜਿਹੜਾ ਕੱਲ੍ਹ ਨੂੰ ਸਮਝੌਤਾ ਹੋ ਰਿਹਾ, ਉਹਦੇ ਨਾਲ ਸਭ ਤੋਂ ਪਹਿਲਾਂ ਕਿਸਾਨ ਤੇ ਬਰਬਾਦ ਹੋਣਗੇ ਹੀ ਹੋਣਗੇ, ਕਿਉਂਕਿ ਖੇਤੀਬਾੜੀ ਤਹਿਸ ਨਹਿਸ ਹੋ ਜਾਣੀ ਆ। ਉਹਦੇ ਤੋਂ ਬਾਅਦ ਛੋਟੇ ਦੁਕਾਨਦਾਰ ਵੀ ਫੇਲ ਹੋਣਗੇ। ਛੋਟੇ ਦੁਕਾਨਦਾਰਾਂ ਦੇ ਨਾਲ ਜਿਹੜੇ ਡੇਅਰੀ ਫਾਰਮਿੰਗ ਚਲਾ ਰਹੇ ਆ ਕਿਸਾਨ, ਉਹ ਵੀ ਉੱਜੜਨਗੇ। ਜਿਹੜੇ ਛੋਟੀਆਂ ਛੋਟੀਆਂ ਰੇਹੜੀਆਂ ਲਾ ਕੇ, ਸਬਜ਼ੀ ਦੀਆਂ ਦੁਕਾਨਾਂ ਖੋਲ੍ਹ ਕੇ ਸਬਜ਼ੀ ਵੇਚ ਰਹੇ ਆ, ਉਹ ਵੀ ਬਰਬਾਦ ਹੋਣਗੇ। ਇਹੋ ਹੀ ਨਹੀਂ, ਜਿਹੜਾ ਇੰਡਸਟਰੀਅਲ ਆ, ਛੋਟਾ ਇੰਡਸਟਰੀਅਲ, ਜਿਹੜੇ ਛੋਟੇ ਫੈਕਟਰੀਆਂ ਵਾਲੇ ਆ, ਉਹਨਾਂ ਦੀ ਵੀ ਧੌਣ ਤੇ ਗੋਡਾ ਰੱਖਿਆ ਜਾਊਗਾ, ਕਿਉਂਕਿ ਬਾਹਰੋਂ ਮਾਲ ਜਿਹੜਾ ਉਹ ਜ਼ਿਆਦਾ ਬਣਿਆ ਬਣਾਇਆ ਇੱਥੇ ਆਊਗਾ, ਉਹ ਇੱਥੇ ਮਾਰਕੀਟ ਦੇ ਵਿੱਚ ਰੱਖਣਗੇ। ਸੋ ਇਹ ਸਾਰੀਆਂ ਹੀ ਗੱਲਾਂ ਤੇ ਵਿਚਾਰ ਕਰਨ ਵਾਸਤੇ, ਸਾਰੀਆਂ ਹੀ ਗੱਲਾਂ ਦਾ ਵਿਰੋਧ ਕਰਨ ਵਾਸਤੇ ਕੱਲ੍ਹ 9 ਜੁਲਾਈ ਵਾਲੇ ਦਿਨ, 9 ਜੁਲਾਈ ਵਾਲੇ ਦਿਨ ਭਾਰਤ ਭਰ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਇੱਕ ਐਜੀਟੇਸ਼ਨ ਦੇ ਤੌਰ ਤੇ ਭਾਰਤ ਨੂੰ ਮਤਲਬ ਦੱਸਣ ਵਾਸਤੇ ਲੋਕਾਂ ਨੂੰ ਐਜੀਟੇਸ਼ਨ ਕੀਤੀ ਜਾ ਰਹੀ ਆ। ਉਹ ਐਜੀਟੇਸ਼ਨ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਕਿਸਾਨ, ਮਜ਼ਦੂਰ, ਮੁਲਾਜ਼ਮ, ਸਾਰੀਆਂ ਜਥੇਬੰਦੀਆਂ, ਕਿਸਾਨਾਂ ਦੀਆਂ ਜਥੇਬੰਦੀਆਂ ਵੀ ਇਕੱਠੀਆਂ ਹੋ ਕੇ ਤੇ ਉਹਦੇ 'ਚ ਪ੍ਰਦਰਸ਼ਨ ਕਰਨ ਵਾਸਤੇ ਇਕੱਠੇ ਹੋ ਰਹੇ ਆ। ਠੀਕ 11 ਵਜੇ ਬੱਸ ਸਟੈਂਡ ਅੰਮ੍ਰਿਤਸਰ ਵਿਖੇ ਇਕੱਠੇ ਹੋਣਾ। ਸੋ ਅਸੀਂ ਹੋਕਾ ਦਾਂਗੇ ਸਾਰੇ ਪੰਜਾਬੀਆਂ ਨੂੰ, ਸਾਰੇ ਭਾਰਤ ਵਾਸੀਆਂ ਨੂੰ ਕਿ ਇਸ ਡੀਲ ਤੋਂ ਕਿਸੇ ਨਾ ਕਿਸੇ ਤਰ੍ਹਾਂ ਜੇ ਬਚ ਗਏ ਤੇ ਤੁਹਾਡੇ ਕਾਰੋਬਾਰ ਵੀ ਬਚੇ ਰਹਿਣਗੇ। ਜੇ ਆਪਾਂ ਵਿਰੋਧ ਨਾ ਕੀਤਾ ਤੇ ਫਿਰ ਸਾਡੇ ਸਾਰਿਆਂ ਦੇ ਹੀ ਕਾਰੋਬਾਰ ਹੀ ਨਹੀਂ, ਸਾਡੀਆਂ ਨੌਕਰੀਆਂ ਵੀ ਖਤਰੇ 'ਚ ਪੈਣਗੀਆਂ। ਇਹਦੇ ਨਾਲ ਨਾਲ ਹੀ ਜਿਹੜਾ ਗਲਾਡਾ, ਗਮਾਡਾ ਵਗੈਰਾ ਜਿਹੜਾ ਜ਼ਮੀਨਾਂ ਅਕਵਾਇਰ ਕਰਨ ਵਾਲਾ ਫੈਸਲਾ ਵਾ, ਉਹ ਵੀ ਭਗਵੰਤ ਮਾਨ ਦਾ ਮਾਰੂ ਆ, ਉਹਦਾ ਵੀ ਵਿਰੋਧ ਹੋਣਾ ਚਾਹੀਦਾ। ਸੋ ਭਲਕੇ 9 ਜੁਲਾਈ ਵਾਲੇ ਦਿਨ ਠੀਕ 11 ਵਜੇ ਆਓ ਬੱਸ ਸਟੈਂਡ ਅੰਮ੍ਰਿਤਸਰ ਤੇ ਬਾਕੀ ਵੀ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਜਿੱਥੇ ਤੈਅ ਕੀਤਾ ਵਾ, ਉੱਥੇ ਉੱਥੇ ਬਕਾਇਦਾ ਤੌਰ ਦੇ ਉੱਤੇ ਜਾ ਕੇ ਪਹੁੰਚ ਕੇ ਤੇ ਇਹ ਜਿਹੜਾ ਸਮਝੌਤਾ ਕੀਤਾ ਜਾ ਰਿਹਾ ਵਾ ਅਮਰੀਕਾ ਦੇ ਨਾਲ, ਡੋਨਲਡ ਟਰੰਪ ਆਂਹਦਾ ਵਾ ਮੈਂ ਜਿਸ ਤਰ੍ਹਾਂ ਮਰਜ਼ੀ ਕਰੀ ਜਾਵਾਂ, ਮੇਰਾ ਦੇਸ਼ ਬਚਣਾ ਚਾਹੀਦਾ, ਬਾਕੀ ਦੇ ਦੇਸ਼ ਬਰਬਾਦ ਹੋ ਜਾਣ। ਸੋ ਉਹਨੂੰ ਰੋਕਣ ਵਾਸਤੇ ਆਓ ਭਲਕੇ 11 ਵਜੇ ਬੱਸ ਸਟੈਂਡ ਅੰਮ੍ਰਿਤਸਰ ਵਿਖੇ ਇਕੱਠੇ ਹੋਈਏ, ਇਕੱਠੇ ਹੋ ਕੇ ਇਸ ਸਮਝੌਤੇ ਦਾ ਵਿਰੋਧ ਕਰੀਏ। ਧੰਨਵਾਦ ਤੁਹਾਡਾ ਸਾਰਿਆਂ ਦਾ।